ਹੁਸਨ ਹੁਸਨ ਦੇ ਵਿੱਚ ਕਹਿੰਦੇ ਵਿੱਚ ਪਾ ਦਿੱਤੀ ਹੈ, ਪਿਆਸਾ ਕਬੱਡੀ ਪਾ ਰਿਹਾ ਹੈ ਵਿੱਕੀ ਕਪਿਆਲ, ਵਿੱਕੀ ਪਰ ਗੋਰਾ ਟਰਾਈ ਕਰ ਗਿਆ ਹੈ ਤੇ ਪੁਆਇੰਟ ਮੇਰੇ ਵੀਰੋ ਘਰਾਚੋਂ ਦੀ ਟੀਮ ਦਾ ਹੈ। ਅਗਲਾ ਮੈਚ ਹਰੀਗੜ੍ਹ ਕਿੰਗਣ ਤੇ ਇਲੇਵਾ ਜੀਤ ਭੂੰਦੜ ਤੇ ਭੁੱਲਣਾ, ਗਗਰਾਲਾ ਭਾਈਗਾ ਤੇ ਭੋਲਾ ਧਨੌਰੀ ਤੇ ਚਾਰੇ ਕੁਆਟਰ ਖੇਡੇ ਜਾਣਗੇ। ਟੀਮਾਂ ਧਿਆਨ ਦੇਣ।
ਹਰੀਗੜ੍ਹ ਕਿੰਗਣ ਤੇ ਅਲੇਵੇ ਵਾਲੇ ਮੁੰਡੇ ਰੇਡਰ ਬਾਹਰਲੀ ਸਾਈਡ ਤੇ ਕਰ ਲਓ ਜੀ। ਹਾਂਜੀ।
ਅਸੀਂ ਸਿਮਰਨਜੀਤ ਦਾ ਬਾਈ ਦਾ ਬੜੀ ਤੋਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਈ ਵੀ ਬਹੁਤ ਵਧੀਆ ਕੱਪ ਕਰਵਾਉਣਾ ਆਉਂਦਾ, ਬੜੀ ਮਿਹਨਤ ਦਾ ਕਿਸਾਨ ਨੇਤਾ, ਅਸੀਂ ਇਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਧਰ ਸਾਡੇ ਸਾਰੇ ਹੀ ਸਹਿਯੋਗੀ ਸੱਜਣ ਪੁੱਜਦੇ ਜਾ ਰਹੇ ਹੈ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਉਧਰ ਸਤਿੰਦਰ ਨੇਗੀ, ਜਰਨੈਲ ਨੇਗੀ,
ਲਹਿਰਾ ਸਾਹਿਬ ਜੀ, ਪੁਆਇੰਟ ਕਿੱਧਰ ਹੈ?
ਗਗਨ ਜੀ ਸਾਡੇ ਨੰਬਰਦਾਰ ਸਾਹਿਬ, ਹਰਮਨ ਸਿੱਧੂ ਬਾਈ ਆਰਸੀਏ, ਸਤਵੀਰ ਜੀ ਐਸਡੀਓ ਸਾਹਿਬ, ਸਰਬਜੀਤ ਸਿੱਧੂ ਕਾਲਾ ਸਿੰਗਰ, ਜਤਿੰਦਰ ਸਿੱਧੂ, ਗੋਗੀ ਸਿੱਧੂ, ਡਾਕਟਰ ਗੁਰਜੀਵਨ ਸਿੰਘ ਦੇਸੀ ਕੈਂਪਰ, ਤੰਦੂਰੀ ਜੰਕਸ਼ਨ ਪਾਤੜਾਂ ਵਾਲੇ ਕਾਲਾ ਭਟਾਲ ਤੇ ਸਵਰਨ ਸਿੰਘ ਜੀ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹੈ। ਕੁਲਦੀਪ ਕਲੇਰ ਸਾਡਾ ਵੱਡਾ ਵੀਰ ਹੈ, ਦਰਸ਼ਨ ਸਿੰਘ ਜੀ ਮਹਿਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਗਸੀਰ ਸਿੰਘ ਜੀ ਕਲੱਬ ਪ੍ਰਧਾਨ ਨੇ, ਸੁਖਵਿੰਦਰ ਸਿੰਘ ਜੀ ਸਾਡੇ ਸੈਕਟਰੀ, ਕੁਲਦੀਪ ਸਿੰਘ ਜੀ ਕਲੇਰ ਵਾਈਸ ਸੈਕਟਰੀ, ਰਾਜਿੰਦਰ ਸ਼ਰਮਾ ਸਾਡਾ ਵਾਈਸ ਕੈਸ਼ੀਅਰ, ਸਤਪਾਲ ਬਹਿਣੀਵਾਲ, ਮੱਖਣ ਧਾਰੀਵਾਲ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ। ਸਾਰੀ ਸਾਡੀ ਟੀਮ ਹੈ। ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਤੇ ਮੇਵਾ ਜੀ ਚੱਕ ਲਓ ਮੈਕ।
ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਘਰਾਚੋਂ ਤੇ ਠੁੱਲੀਵਾਲ, ਘਰਾਚੋਂ ਤੇ ਠੁੱਲੇਵਾਲ। ਸਿੱਧੂ ਮੂਸੇਵਾਲੇ ਦੇ ਕਹਿਣ ਵਾਂਗੂ ਹਜੇ ਮੁੱਕਿਆ ਨਹੀਂ, ਸਿੱਧੂ ਮੂਸੇਵਾਲੇ ਦੇ ਕਹਿਣ ਵਾਂਗੂ ਹਜੇ ਮੁੱਕਿਆ ਨਹੀਂ। ਜੱਫਾ ਲੱਗਿਆ, ਗੁੱਟ ਫੜਿਆ, ਉਸੇ ਗੁੱਟ ਤੇ ਕੈਂਚੀ ਹੈ, ਐਨ ਬੂੜਕਾ ਵਾਲਾ ਬੁੰਦੀ ਕਰੂਗਾ ਫੈਸਲਾ, ਕੀ ਬਣਦਾ ਕੀ ਜੁੜਦਾ, ਰੇਡਰ ਰਹਿੰਦਾ ਕਿ ਮੁੜਦਾ ਹੈ।
ਇਹ ਘਰਾਚੋਂ ਵਾਲੇ ਕਸ਼ਮੀਰ ਦਾ ਸੁਪੁੱਤਰ ਵਾਲੇ ਵੀ ਮੇਵੇ ਜੀ ਨੇ ਜੱਫਾ ਲਾਇਆ ਹੈ। ਘਰਾਚੋਂ ਵਾਲੇ ਕਸ਼ਮੀਰ ਦਾ ਸੁਪੁੱਤਰ ਹੈ। ਮੈਚ ਸਮਾਪਤ ਹੈ ਤੇ ਘਰਾਚੋਂ ਜਿੱਤ ਗਈ।
ਘਰਾਚੋਂ ਜਿੱਤ ਗਈ। ਪਹਿਲਾਂ ਬਾਪ ਨੇ ਵੀ ਬਹੁਤ ਤਕੜੀ ਕਬੱਡੀ ਖੇਡੀ ਹੈ। ਮਾਂ ਪਰ ਪੂਤ ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ।
ਬਹੁਤਾ ਨਹੀਂ ਤੇ ਥੋੜਾ ਥੋੜਾ। ਡਾਕਟਰ ਜਗਜੀਤ ਜੀ ਬੈਣੀਪਾਲ, ਡਾਕਟਰ ਜਗਸੀਰ ਜੀ ਕਾਲੀਆ, ਡਾਕਟਰ ਜਸਵਿੰਦਰ ਮੇਲੂ ਜੀ ਸਾਡੇ ਕਾਲੀਆ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਡਾਕਟਰਾਂ ਦੀ ਤਿੱਕੜੀ ਇਕੱਠੀ ਹੋਈ ਫਿਰਦੀ ਹੈ। ਕਹਿੰਦੇ ਸੁੱਖੀ ਸਰਾਓ ਸਾਡਾ ਕੈਨੇਡਾ ਜਾ ਵਸਿਆ ਹੈ। ਜਗਜੀਤ ਡਾਕਟਰ ਦੇ ਨਾਲ ਪਿਆਰ ਹੈ ਸਾਡੇ ਸੁੱਖੀ ਸਰਾਓ ਕੈਨੇਡਾ ਦਾ, ਜਿਹੜਾ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਰਹਿੰਦਾ ਹੈ। ਇਧਰ ਬੱਲਰਾਂ ਵਾਲਾ ਮਨਦੀਪ ਵੀ ਪੁੱਜ ਗਿਆ ਹੈ। ਔਰ ਅਲੇਵੇ ਦੇ ਵਿਕਾਸ ਵਰਗੇ, ਗੋਰਖਪੁਰੀਏ ਪਠਾਨ ਵਰਗੇ ਔਰ ਵੱਡੇ ਵੱਡੇ ਸਟਾਰ ਜਿਹੜੇ ਖੇਡ ਮੈਦਾਨ ਦੇ ਵਿੱਚ ਮੱਛਵਾਣੇ ਦੇ ਖੁਸ਼ੀ ਵਰਗੇ ਆ ਗਏ ਨੇ ਮੇਰੇ ਮਿੱਤਰੋ।
ਐਨ ਕਹਿੰਦੇ ਵੀ ਸਿਰਾ ਗੱਲਬਾਤ ਹੋਣੀ ਹੈ।
ਦੇਖ ਮੇਰੇ ਕੱਲ ਦਾ ਤੇ ਮੇਰੇ ਵਾਲਾ ਲਾਈਵ ਆ।
ਘਰਾਚੋਂ ਦੀ ਟੀਮ ਜਿਹੜੀ ਸੈਮੀਫਾਈਨਲ ਦੇ ਵਿੱਚ ਵਾਗੀ ਹੈ ਜੀ। ਦੂਜਾ quarter ਹੋਵੇਗਾ ਹਰੀਗੜ੍ਹ ਕਿੰਗਣ ਤੇ ਲੇਵਾ ਜੀਂਦ।
Raju kahangarh
ਆਹ ਵੀ ਮੈਚ ਟੌਪ ਦਾ ਖੇਡਿਆ ਜਾਵੇਗਾ। ਬਹੁਤ ਪਿਆਰੀ ਸਾਊਂਡ ਹੈ। ਸਾਊਂਡ ਵਾਲੇ ਬਾਈ ਨੂੰ ਬੇਨਤੀ ਆ ਵੀ ਦੋਨੇ ਮੈਕਾਂ ਦੀ ਬੈਟਰੀ ਆ ਜਿਹੜੀ ਜ਼ਰੂਰ ਚੇਂਜ ਕਰ ਦਿਓ।
ਐਲ ਐਲ ਕਲਿੱਕ ਕਰ ਇਹਨੂੰ।
ਹਾਂ, ਬਹੁਤ ਵੱਡਾ ਧੰਨਵਾਦ ਹੈ ਸਤਿੰਦਰ ਨੇਗੀ, ਜਰਨੈਲ ਨੇਗੀ, ਗਗਨ ਜੀ ਸਾਡੇ ਘਾਸੀਵਾਲ ਨੰਬਰਦਾਰ, ਹਰਮਨ ਸਿੱਧੂ ਬਾਈ ਲਾਰਸੀਆ, ਸਤਵੀਰ ਐਸਡੀਓ ਸਾਹਿਬ, ਸਰਬਜੀਤ ਸਿੱਧੂ ਕਾਲਾ ਸਿੰਗਰ,
ਤੂੰ ਵੀ ਕਰ ਲੈ ਲਾਈਵ।
ਹੈਲੋ।
ਜਤਿੰਦਰ ਸਿੱਧੂ ਗੋਗੀ ਸਿੱਧੂ, ਡਾਕਟਰ ਗੁਰਜੀਵਨ ਢੇਸੀ ਕੈਂਪਰ, ਤੰਦੂਰੀ ਜੰਕਸ਼ਨ ਪਾਤਰਾਂ ਵਾਲੇ ਕਾਲਾ ਭਟਾਲ ਤੇ ਸਵਰਨ ਸਿੰਘ ਜੀ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਾਂਜੀ,
ਰਵੀ ਚੱਠਾ ਜੀ ਮੇਰਾ ਬਹੁਤ ਪਿਆਰਾ ਵੀਰ ਆ, ਸਿਮਰਾ ਮਿਆਉਂ ਦਾ, ਵੱਡੀ ਮਿਆਉਂ ਤੋਂ ਆਇਆ, ਵੱਡੇ ਵੱਡੇ ਕੱਪ ਜਿਹਨੇ ਮਿਆਉਂ ਦੇ ਵਿੱਚ ਵੱਡੇ ਵੱਡੇ ਦੰਗਲ ਕਰਵਾਇਆ ਕਰਵਾਉਂਦਾ, ਤੇ ਸਿਮਰੇ ਬਾਈ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ। ਸਾਊਂਡ ਵਾਲੇ ਵੀਰੇ ਨੂੰ ਬੇਨਤੀ ਹੈ ਵੀ ਦੋਵੇਂ ਮੈਕਾਂ ਦੀਆਂ ਬੈਟਰੀਆਂ ਚੇਂਜ ਕਰਦੇ ਵੀਰਿਆ। ਤਿੰਨ ਚਾਰ ਮੈਚ ਰਹਿ ਗਏ ਆਪਣੇ ਕੋਲ, ਖਿੱਚ ਦੀਏ ਕੰਮ ਮਾੜਾ ਜਿਹਾ। ਆਹ ਮੈਚ ਵੀ ਟੌਪ ਦਾ ਖੇਡਿਆ ਜਾਵੇਗਾ। ਗੱਡੀਆਂ ਦਾ ਜੇਤੂ ਵਿਕਾਸ ਅਲੇਵੇ ਜੀਤ ਵਾਲਾ ਆਇਆ ਹੋਇਆ ਹੈ, ਬੱਚਿਆਂ ਵਾਲੀਆਂ ਖੁਸ਼ੀ ਆਇਆ ਹੋਇਆ ਹੈ, ਬੱਲਰਿਆਂ ਦਾ ਮਨਦੀਪ ਆਇਆ ਹੈ।
ਉਹਦੀ ਵਿਕਾਸ ਲੈ ਵਾਲਾ
ਮੇਰੇ ਵੀਰੇ ਬੂੜਕ ਵਾਲੇ ਬੂੰਦੀ ਨੂੰ ਉਸਤਾਦ ਮੰਨਦਾ ਹੈ। ਕਹਿੰਦੇ ਗੁਰੂ ਗੁਰੂ ਹੁੰਦਾ, ਚੇਲਾ ਚੇਲਾ ਹੁੰਦਾ ਹੈ, ਬੱਸ ਬੱਸ ਹੁੰਦੀ ਹੈ, ਠੇਲਾ ਠੇਲਾ ਹੁੰਦਾ ਹੈ, ਭਿੰਡੀ ਭਿੰਡੀ ਹੁੰਦੀ ਹੈ, ਕਰੇਲਾ ਕਰੇਲਾ ਹੁੰਦਾ ਹੈ। ਗੁਰੂ ਗੁਰੂ ਹੁੰਦਾ ਤੇ ਚੇਲਾ।
ਚੇਲਾ ਹੀ ਹੁੰਦਾ, ਗੁਰੂ ਗੁਰੂ ਹੁੰਦਾ ਤੇ ਚੇਲਾ ਚੇਲਾ ਹੁੰਦਾ ਹੈ। ਸੁਰ ਵਿੱਚ ਵੱਜੇ ਜਿਹੜਾ ਉਹਨੂੰ ਸਾਜ਼ ਕਹਿੰਦੇ, ਜੀਹਤੋਂ ਗੁਰ ਲਈਏ ਕਾਕਾ ਫਿਰ ਉਹਨੂੰ ਉਸਤਾਦ ਕਹਿੰਦੇ। ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਤੇ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ।
ਅੱਜ ਕੱਲ ਚੇਲੇ ਪੈਰ ਵੱਢ ਜਾਂਦੇ ਆ ਰਵੀ ਚੱਠੇ ਵਾਲੀ ਆ, ਇਹ ਵੀ ਗੱਲ ਪੱਕੀ ਹੈ। ਅੱਜ ਕੱਲ ਚੇਲੇ ਗੁਰੂਆਂ ਨੂੰ ਤੇਰ ਜਾਂਦੇ ਆ, ਪਰ ਕਬੱਡੀ ਪੈ ਗਈ ਹੈ, ਇਹ ਰਾਜ ਹੈ, ਇਹਨੂੰ ਰਾਜ ਹੀ ਰਹਿਣ ਦੇ। ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ, ਤੇਰਾਂ ਦੂਣੀ ਛੱਬੀ ਹੈ ਤੇ ਛੱਬੀ ਰਹਿਣ ਦੇ। ਦੂਜਾ ਕਬੱਡਰ ਚੱਲ ਪਿਆ ਮਿੱਤਰੋ, ਲਓ ਖੜਾ ਨੌਜਵਾਨ ਖੁਸ਼ੀ ਨਾਲ ਕਹਿੰਦੇ ਲੇਵੇ ਵਾਲਾ ਵਿਕਾਸ, ਵਿਕਾਸ ਦੇ ਨਾਲ ਟੱਕਰਾ।
ਸੈਟਿੰਗ ਕਰਨ ਵਾਲੀ ਆ।
ਇੱਕ ਪਾਸੇ ਨਵਾਂ ਜਿਹਾ ਮੁੰਡਾ ਹੈ, ਇੱਕ ਪਾਸੇ ਤਜਰਬੇਦਾਰ ਗੱਡੀਆਂ ਮੋਟਰਸਾਈਕਲਾਂ ਦਾ ਜੇਤੂ ਹੈ।
ਅੱਛਾ ਹੋਆ ਬਈ, ਜਿੰਨਾ ਟਾਈਮ ਪੰਜ ਸੌ ਨਹੀਂ ਹੁੰਦੇ ਉਹਨਾਂ ਟਾਈਮ ਨਹੀਂ ਹੁੰਦਾ ਲਾਈਵ। ਹਾਂ ਹਾਂ,
ਆਓ ਕਹਿੰਦੇ ਗੱਡੀਆਂ ਦਾ ਜੇਤੂ ਅਲੇਵੇ ਦੀ ਧਰਤੀ ਦਾ ਵਿਕਾਸ ਕਦੇ ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ, ਕਦੇ ਖੇਡ ਮੈਦਾਨ ਦੇ ਵਿੱਚ ਤਕੜਾ ਜੱਫਾ ਲਾ ਗਿਆ ਮੇਰੇ ਵੀਰੋ। ਇਹਦਾ ਬੱਲਰਾ ਪਿੰਡ ਹੈ, ਇਹ ਬੱਲਰਾ ਦੀ ਧਰਤੀ ਦਾ ਮਨਦੀਪ ਕਹਿੰਦੇ ਬਾਗੜੀਆਂ ਦੀ ਚੈਂਪੀਅਨਸ਼ਿਪ ਦੇ ਬਹੁਤ ਤਕੜਾ ਖੇਡਿਆ ਮੇਰੇ ਮਿੱਤਰੋ।
ਆਹ ਆਪਣੀ ਦੁਕਾਨ ਤੋਂ ਵੀ ਦਿਖਾਉਣਾ ਪੈਣਾ।
ਤੇ ਲੋਕ ਗੱਲਾਂ ਕਰ ਰਹੇ ਐ ਵੀ ਬੱਲਰਾ ਵਾਲਾ ਮੁੰਡਾ ਜਿਹੜਾ ਨਵਾਂ ਨਵਾਂ ਉੱਠਿਆ, ਉਹ ਅੱਜ ਕੱਲ੍ਹ ਸਿਰੇ ਦੀਆਂ ਰੇਡਾਂ ਪਾਉਂਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਕਾਲੇ ਵਰਗੇ ਚਾਰ ਜਾਫੀ ਨੇ ਹਰੀਗੜ੍ਹ ਕਿੰਗਣ ਦੀ ਟੀਮ ਦੇ, ਇੱਕ ਨੇ ਕਹਿੰਦੇ ਟਰਾਈ ਤੇ ਕੀਤੀ ਮੇਰੇ ਮਿੱਤਰੋ, ਲੱਗ ਗਿਆ ਜ਼ੋਰ ਤੇ ਮਨਦੀਪ ਤਕੜੇ ਪਿੰਡ ਦਾ ਵਾਅਦਾ ਕਰ ਗਿਆ ਆਪਣੀ ਟੀਮ ਦੇ ਲਈ।
ਵੀਡੀਓ ਬਣਾ ਲਾ ਵੀਡੀਓ, ਉਹ ਬਾਦੀ
ਆਸ਼ੂ ਆ ਗਿਆ ਪੀੜ੍ਹਨ ਵਾਲਾ ਕਬੱਡੀ ਪਾਉਣ ਦੇ ਲਈ।
ਪੀਟਲ ਦੀ ਧਰਤੀ ਦਾ ਆਸ਼ੂ, ਇਹ ਵੀ ਯੂਰਪ ਦੇ ਵਿੱਚ ਖੇਡਿਆ, ਮਲੇਸ਼ੀਆ ਵੀ ਖੇਡਿਆ। ਆਸ਼ੂ ਪੀਟਲ ਦੀ ਧਰਤੀ ਦਾ, ਚਾਰਾਂ ਦੇ ਵਿੱਚੋਂ ਦੋਵੇਂ ਕੰਨੀਆਂ ਤੇ ਕਹਿੰਦੇ ਬੁਰਜੀਆਂ ਵਰਗੇ ਜਵਾਨ ਹੈ। ਇੰਗਲੈਂਡ ਖੇਡਿਆ ਖੁਸ਼ੀ, ਯੂਰਪ ਖੇਡਿਆ, ਇਹਨੇ ਵੀ ਬਹਿਰੀਨ ਚ ਬੱਲੇ ਬੱਲੇ ਕਰਾਈ ਹੈ। ਕਬੱਡੀ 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 ਕਬੱਡੀ। ਇਹ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ ਹੈ।
ਆਓ ਸਾਡਾ ਚੱਲਦਾ ਏ ਧੱਕਾ ਸੀ ਤਾਂ ਕਰਦੇ। ਇਹ ਗੋਰਖਪੁਰੀਆ ਕਹਿੰਦੇ ਪਠਾਨ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਗੋਰਖਪੁਰੀਏ ਪਠਾਨ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਜਾਫੀ ਚਾਰ ਨੇ। ਆਓ ਸਾਹਮਣੇ ਹਰੀਗੜ੍ਹ ਕੰਗਣ ਵਾਲੇ ਚੀਕੇ ਦੇ ਲਾਗੇ ਦੇ ਖਿਡਾਰੀ ਮੇਰੇ ਮਿੱਤਰੋ। ਇੱਕ ਟੀਮ ਜ਼ਿਲ੍ਹਾ ਜੀਂਦ ਦੀ ਹੈ, ਇੱਕ ਜ਼ਿਲ੍ਹਾ ਕੈਥਲ ਦੀ ਹੈ। ਕਬੱਡੀ ਪਾਉਣ ਦੇ ਲਈ ਵਿਕਾਸ ਆ ਗਿਆ ਖੇਡ ਮੈਦਾਨ ਦੇ ਵਿੱਚ।
ਵਿਕਾਸ ਇੱਕ ਅਲੇਵੇ ਵਾਲਾ ਸਟਾਫ ਲਾਈਨ ਦੇ ਉੱਤੇ ਖੜਾ ਹੈ। ਇੱਕ ਵਿਕਾਸ ਹਰੀਗੜ੍ਹ ਕਿੰਗਣ ਵਾਲਾ। ਕਾਲੇ ਦੀਆਂ ਵੀ ਵੱਡੀਆਂ ਗੱਲਾਂ ਹੈ। ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤਾਂ ਗੱਲਾਂ ਵੀ ਵੱਡੀਆਂ ਨੇ। ਮੇਲਾ ਬੜਾ ਵੱਡਾ ਚੱਲਦਾ ਹੈ, ਤਲਵਾੜੇ ਦੀ ਧਰਤੀ ਹੈ, ਜ਼ਿਲ੍ਹਾ ਫਤਿਹਾਬਾਦ ਹੈ। ਦੀਪੀ ਸਰਪੰਚ ਭਾਈ ਹੋਰਾਂ ਦਾ, ਸਾਰੇ ਪ੍ਰਬੰਧਕ ਕਮੇਟੀ ਦਾ ਗਹਿ ਗੜਵਾ ਧੰਨਵਾਦ ਹੈ। ਸੁੰਦਰ ਜਿਹਾ ਗਰਾਊਂਡ ਹੈ, ਸੁੰਦਰ ਜਿਹਾ ਸਟੇਡੀਅਮ ਹੈ। ਆ ਢੀਂਡਸੇ ਪਰਿਵਾਰ ਦਾ ਇਹ ਸਿੱਧੂ ਮੂਸੇਵਾਲੇ ਦੇ ਇਲਾਕੇ ਚ ਆਇਆ ਹੈ। ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਦਿਲ ਹੀ ਜਿੱਤਿਆ।
ਆਓ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਐ? ਇਹ ਅਲੇਵੇ ਦੀ ਧਰਤੀ ਦਾ ਸ਼ੀਲੀ ਕਬੱਡੀ ਪਾ ਰਿਹਾ ਹੈ। ਭੁੱਲਣ ਤੇ ਭੁੰਦੜ ਦਾ ਅਗਲਾ ਮੈਚ ਹੋਵੇਗਾ। ਉਹ ਵੀ ਟੀਮਾਂ ਬਾਹਰਲੀ ਸਾਈਡ ਰੇਡਰ ਚੈੱਕ ਕਰ ਲੈਣਗੀਆਂ। ਰਾਏ ਧਰੈਣ ਦੇ ਗੋਗੋ ਵਰਗੇ ਮੁੰਡੇ ਖੇਡ ਮੈਦਾਨ ਦੇ ਵਿੱਚ ਆਉਣਗੇ। ਬਛਵਾਣੀਆਂ ਰਾਜਕੁਮਾਰ ਖੇਡ ਰਿਹਾ ਹੈ। ਅੱਜ ਬਿੰਦਰ ਦੀ ਗੱਲ ਹੋਣੀ ਹੈ। ਆ ਕਾਲਾ ਕਹਿੰਦੇ ਸਿਰਾ ਲਾ ਗਿਆ ਮੇਰੇ ਵੀਰੋ, ਕਾਲਾ ਸਿਰਾ ਲਾ ਗਿਆ ਥਾਪੀ ਮਾਰ ਕੇ। ਆਓ ਕਹਿੰਦੇ ਕਮਾਲ ਕਰ ਦਿੱਤੀ ਖੇਡ ਗਰਾਊਂਡ ਦੇ ਵਿੱਚ। ਇਹਦਾ ਪੀਡਲ ਪਿੰਡ ਹੈ। ਆਸ਼ੂ ਕਹਿੰਦੇ ਪੀਡਲ ਵਾਲਾ ਕਬੱਡੀ ਪਾ ਰਿਹਾ ਹੈ। ਬਛੂਆਣੇ ਦਾ ਖੁਸ਼ੀ ਹੈ। ਅਲੇਵੇ ਦੇ ਗੋਗੀ ਵਰਗੇ, ਵਿਕਾਸ ਵਰਗੇ ਚਾਰ ਜਾਫੀ ਜਿਹੜੇ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਪਰ ਸਾਹਮਣੇ ਫੱਕਰ ਝੰਡੇ ਵਾਲਾ ਭਾਲਾ ਫੈਸਲੇ ਕਰਦਾ, ਨੰਬਰ ਰੇਡਰ ਦੇ ਖਾਤੇ ਜੁੜ ਗਿਆ ਹੈ।
ਫਿਰ ਝੰਡੇ ਵਾਲਾ ਭਾਲਾ ਫੈਸਲਾ ਕਰ ਗਿਆ ਵੀ ਹਰ ਦਿਨ ਸੰਡੇ ਨਹੀਂ ਹੁੰਦਾ ਵਿਕਾਸ, ਹਰ ਦਿਨ ਬੁੱਧਵਾਰ ਵੀ ਨਹੀਂ ਹੁੰਦਾ। ਇਹਨੇ ਢੁੱਡੀ ਕੇ ਜਿਹੜੇ ਫਰੀਦਕੋਟ ਚੋਂ ਪਹਿਲਾ ਮੋਟਰਸਾਈਕਲ ਜਿੱਤਿਆ ਤੇ ਦੁਨੀਆ ਤੇ ਚਰਚਾ ਹੋਈ ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਦੁਨੀਆ ਨੇ ਨੱਚਣ ਲਾਈ, ਨੱਚਣ ਲਈ ਮਜਬੂਰ ਕੀਤੀ। ਪਰ ਮਨਦੀਪ ਬੱਲਿਆਂ ਵਾਲਾ ਬਾਟਾ ਬਣਦਾ ਆਉਂਦਾ ਹੈ, ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ।
ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਆਓ ਧੁੰਮ ਪੈ ਗਈ ਤਲਵਾੜੇ ਦੇ ਕਬੱਡੀ ਕੱਪ ਦੀ। ਦੁਨੀਆ 'ਚ ਧੁੰਮ ਪੈ ਗਈ ਤਲਵਾੜੇ ਦੇ ਕਬੱਡੀ ਕੱਪ ਦੀ। ਆਸ਼ੂ ਪੀੜਲ ਵਾਲਾ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆ ਪਠਾਨ ਆ ਗਿਆ ਹੈ ਗੋਰਖਪੁਰ ਦੀ ਧਰਤੀ ਦਾ ਮੇਰੇ ਮਿੱਤਰੋ।
ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਜਿਹੜੇ ਤਿਆਰ ਬਰ ਤਿਆਰ ਨੇ ਔਰ ਚਾਰਾਂ ਦੇ ਵਿੱਚੋਂ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਖੇਡ ਦੇ ਮੈਦਾਨ ਦੇ ਵਿੱਚ ਗੋਰਖਪੁਰੀਆ ਪਠਾਨ ਤਕੜੇ ਪੁਆਇੰਟ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ। ਮੇਰੇ ਮਿੱਤਰੋ, ਲਓ ਵੇਖ ਰਹੇ ਹਾਂ ਵਿਕਾਸ ਦੀ ਕਬੱਡੀ ਪੈ ਰਹੀ ਹੈ।
ਵਿਕਾਸ ਕਬੱਡੀ ਪਾ ਰਿਹਾ। ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ, ਬੈਠ ਜਾਓ ਬਾਈ ਬਣ ਕੇ, ਬਾਹਰੋਂ ਦਰਸ਼ਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਮੈਚ ਵੇਖਣ ਦੀ। ਉਹਦੇ ਟ੍ਰਿਪਲ ਜ਼ੀਰੋ ਵਨ ਸਾਡਾ ਜੱਗੀ ਧੂਰੀ ਵਾਲਾ ਆਇਆ ਹੋਇਆ ਹੈ। ਕਹਿੰਦੇ ਜਿਹਦੀ ਯਾਰੀ ਹੈ ਰਾਜੂ ਘਲਿਆਓ ਦੇ ਨਾਲ। ਰਾਜੂ ਘਲਿਆਓ ਨੇ ਅੱਜ ਸਿਰੇ ਦੀ ਵੈਬਸਾਈਟ ਮੰਗਵਾਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ, ਜੱਗੀ ਧੂਰੀ ਵਾਲਾ ਆਇਆ ਹੋਇਆ ਹੈ। ਲਓ ਕਬੱਡੀ ਪਾ ਕੇ ਨੌਜਵਾਨ ਇਸ ਸਮੇਂ ਸਿਰਾ ਕਰ ਗਿਆ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਮੇਰੇ ਵੀਰੋ, ਮੈਚ ਚੋਟੀ ਦਾ ਹੈ। ਲੇਵੇ ਵਾਲੇ ਨੇ ਫੇਰ ਕਬੱਡੀ ਮੋੜ ਦਿੱਤੀ ਹੈ।
ਆਓ ਫੇਰ ਕਬੱਡੀ ਪਾ ਦਿੱਤੀ। ਉਧਰ ਬਾਦਲ ਸਾਡਾ ਚਾਂਦਪੁਰੀਆ ਤੇ ਤੇਜਿੰਦਰ ਸਿੰਘ ਜੀ ਸਾਡੇ ਪੀਐਸਪੀਸੀਐਲ ਲਾਈਨਮੈਨ, ਜਿਨ੍ਹਾਂ ਦੇ ਵੱਲੋਂ ਕਹਿੰਦੇ ਜਾਂ ਰੇਵਾ ਤੇ ਭੁੱਲਣ ਦੀਆਂ ਟੀਮਾਂ ਸਪਾਂਸਰ ਕੀਤੀਆਂ ਗਈਆਂ ਨੇ। ਇਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਲਓ ਆਸ਼ੂ, ਆਸ਼ੂ ਪੀਟਰ ਦੀ ਧਰਤੀ ਦਾ
ਹਾਂ, ਇੱਕ ਰੇਡਰਾਂ ਨੂੰ, ਖਿਡਾਰੀਆਂ ਨੂੰ ਬੇਨਤੀ ਹੈ ਜੀ, ਆਪਣੇ ਰੇਡਰ ਬਾਹਰਲੀ ਸਾਈਡ ਚੈੱਕ ਕਰਿਆ ਕਰੋ,
ਰੇਡਰ ਬਾਹਰ ਚੈੱਕ ਕਰ ਲੋ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਦੀ ਕੋਈ ਨਹੀਂ ਡਿਊਟੀ ਉਹ ਗਰਾਊਂਡ ਦੇ ਵਿੱਚ ਨਾ ਆਓ। ਆ ਨੌਜਵਾਨ ਖੁਸ਼ੀ ਦੁੱਗਾ ਵਾਲੇ ਦੀ ਚਰਚਾ, ਇਹ ਪੱਛੋਂ ਆਣੀ ਹੈ। ਇਹ ਮੇਰੇ ਵੀਰੋ ਇੰਗਲੈਂਡ ਵੀ ਖੇਡਿਆ, ਇਹ ਯੂਰਪ ਦੇ ਕਬੱਡੀ ਕੱਪਾਂ ਦਾ ਵੀ ਬੈਸਟ ਹੈ। ਮਾਣ ਹੈ ਸਰਦਾਰ ਮਿੱਠੂ ਸਿੰਘ ਢੀਂਡਸੇ ਨੂੰ ਆਪਣੇ ਪੁੱਤਰ ਦੇ ਉੱਪਰ। ਮੇਰੇ ਵੀਰੋ ਪਛਵਾਣੀਆਂ ਕਮਾਲ ਕਰ ਗਿਆ ਹੈ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਜੇਤੂ ਨੋਟ ਕਰਾ ਦਿਓ ਜੀ, ਜੇਤੂ ਨੋਟ ਕਰਾ ਦਿਓ।
ਇਹਦੇ ਵਿੱਚੋਂ ਅਲੇਵਾ ਜੀਂਦ ਦੀ ਟੀਮ ਜਿਹੜੀ ਜੇਤੂ ਰਹੀ ਹੈ
ਲੇਵਾ ਜੀਂਦ ਜਿੱਤ ਗਿਆ ਜੀ।
ਹਾਂਜੀ ਰਵੀ ਜੀ, ਇੱਕ ਮਿੰਟ ਦੇ ਦਿਓ ਜੀ, ਇੱਕ ਮਿੰਟ ਦੇ ਦਿਓ ਜੀ।
ਤੀਜਾ ਕੁਆਟਰ ਹੈ, ਤੀਜਾ ਕੁਆਟਰ ਹੋਵੇਗਾ ਭੂੰਦੜ ਤੇ ਭੂਲਣ। ਮੈਚ ਸਾਰੇ ਤਗੜੇ ਲੱਗੇ ਆ, ਜਿਨ੍ਹਾਂ ਨੇ ਆਹ ਮੈਚ ਨਹੀਂ ਵੇਖਿਆ ਉਹਨਾਂ ਨੇ ਕੁਝ ਨਹੀਂ ਵੇਖਿਆ।
ਕੁਝ ਨਹੀਂ ਦੇਖਿਆ ਮੇਵਾ ਜੀ, ਇੱਕ ਮਿੰਟ ਦੇ ਦਿਓ ਪਲੀਜ਼, ਰਿਕਵੈਸਟ ਆ।
ਜਿੱਥੇ ਜਗ੍ਹਾ ਮਿਲਦੀ
ਜਿਹੜੀ ਟੀਮ ਹੁਣ ਕੇ ਜਿੱਤੀ ਹੈ, ਇਹ ਵੀ ਸਾਡੇ ਬਾਦਲ ਚਾਂਦਪੁਰਾ ਜੀ ਨੇ ਹਾਰਲੇ ਦਿੱਤੇ ਆ।
ਕਰੋ।
ਚਾਂਦਪੁਰੇ ਦੇ ਵਿੱਚ ਫੋਰ ਟਰੈਕਟਰ ਵਾਲੇ ਕੱਪ ਕਰਵਾਇਆ ਉਹ ਉਹਨਾਂ ਦੇ ਸਾਰੇ ਨਗਰ ਅੱਜ ਰਾਮ ਲਾਲ ਨੰਬਰਦਾਰ ਜੀ ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਨੇ, ਉਹ ਵੀ ਮੰਚ ਤੇ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਆ, ਵੱਡੇ ਮਾਣ ਕਰਦੇ ਆ।
ਸਾਰੇ ਹੀ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਰਾਮ ਲਾਲ ਨੰਬਰਦਾਰ ਜੀ ਪਿਆਰ ਆ ਸੰਸਪੁਰੀ ਸੁਲਤਾਨ ਦੇ ਨਾਲ।
ਲੈ ਵੀ ਬੱਬੂ, ਜਿਹੜਾ ਆ ਮੈਚ ਖੇਡਿਆ ਜਾਊਗਾ ਇਹ ਵੀ ਸਿਰੇ ਦਾ ਮੈਚ ਲੱਗੂਗਾ। ਐਨ ਮੁੰਡੇ ਕਹਿੰਦੇ ਭੂੰਦੜ ਵਾਲੇ ਵੀ ਆਪਣੇ ਆਪ ਨੂੰ ਖੱਬੀ ਖਾਨ ਕਹਾਉਂਦੇ ਆ।
ਤੇ ਭੁੱਲਣ ਦੀ ਟੀਮ ਨੇ ਆਹ ਸਾਲ ਵੀ ਵੱਡੇ ਵੀ ਵੱਡੇ ਮੇਲੇ ਜਿੱਤੇ ਹੈਗੇ ਨੇ ਮੇਰੇ ਵੀਰੋ। ਬਾਦਲ ਚਾਂਦਪੁਰੀਆ ਸਾਡਾ ਵੀਰ ਹੈ, ਤੇਜਿੰਦਰ ਸਿੰਘ ਜੀ ਲਾਈਨਮੈਨ, ਜਿਨ੍ਹਾਂ ਦੇ ਵੱਲੋਂ ਅੱਜ ਅਲੇਵਾ ਤੇ ਭੁੱਲਣ ਦੀਆਂ ਦੋ ਟੀਮਾਂ ਸਪਾਂਸਰ ਕੀਤੀਆਂ ਗਈਆਂ, ਵੱਡਾ ਧੰਨਵਾਦ। ਖੇਤਾਂ ਵਾਲੇ ਪਾਸੇ ਖੜ ਗਈ ਟੀਮ ਭੂੰਦੜ ਦੀ ਤੇ ਭੁੱਲਣ ਵਾਲੇ ਮੁੰਡੇ ਚਲੇ ਗਏ ਇਧਰਲੇ ਪਾਸੇ ਆਪਣੇ ਪਿੰਡ ਵਾਲੀ ਸਾਈਡ। ਮੈਚ ਸ਼ੁਰੂ ਕਰਵਾ ਦਿਓ ਤੇ ਚੌਥਾ ਕੁਆਟਰ ਮੇਰਾ ਖਿਆਲ ਹੈ ਮੇਵਾ ਜੀ ਭੋਲਾ ਘਨੌਰੀ।
ਭੋਲਾ ਘਨੌਰੀ ਤੇ ਟਕਰਾਲਾ ਭਾਈ ਕਾ।
ਇਹ ਟੀਮਾਂ ਵੀ ਆ ਜਾਣ। ਨੰਨਾ ਕੋਚ ਕਹਿੰਦੇ ਇੱਕ ਪੁਰਾਣਾ ਪਾਪੀ ਹੈ, ਕਿੱਥੋਂ ਫੜ ਲੂ ਪੁਲਿਸ ਵੀ ਤੇਰਾ ਯਾਰ ਪੁਰਾਣਾ ਪਾਪੀ ਹੈ। ਲੈ ਵੀ ਵੀਹ ਸਾਲ ਹੋ ਗਏ ਉਹਨੇ ਨੋਨਾ ਖੇਡਦੇ ਨੂੰ ਤੈਨੂੰ ਕਬੱਡੀ, ਨੋਨਾ ਹਜੇ ਵੀ ਕਾਇਮ ਹੈ। ਇੱਕ ਪਾਸੇ ਬਿੰਦਰ ਪੁਲਸੀਆ ਖੜਾ ਹੈ, ਉਰਲੇ ਪਾਸੇ ਭੂਲਣ ਵਾਲਾ ਕਰਮੀ ਹੈ। ਸਤਾਈ ਅਠਾਈ ਸਾਲਾਂ ਤੋਂ ਵਜਨੀ ਖੇਡਦਾ ਖੇਡਦਾ ਓਪਨ ਚ ਸਿਰਾ ਕਰਾਉਂਦਾ ਹੈ। ਇਹ ਕੈਨੇਡਾ ਵੀ ਖੇਡਿਆ, ਇਹ ਨਿਊਜ਼ੀਲੈਂਡ ਵੀ ਖੇਡਿਆ, ਪਰ ਕੂਲਰੀਆਂ ਵਾਲਾ ਇਹ ਰਮੇਸ਼ ਬਰੇਟਾ ਵਾਲੇ ਇਲਾਕੇ ਦਾ ਹੈ। ਆਹ ਗੋਗੋ ਆ ਰਹਿਤੜਾਂ ਦੀ ਧਰਤੀ ਦਾ। ਇਹਨੇ ਪਿਛਲੇ ਸਾਲ ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਰਵੀ ਚੱਠਿਆਂ ਵਾਲਿਆ ਚੜ ਚੜ ਕੇ ਕਬੱਡੀਆਂ ਪਾਈਆਂ।
ਆਓ ਚੜ ਚੜ ਕੇ ਰੇਡਾਂ ਪਾਈਆਂ ਗੋਗੋ ਨੌਜਵਾਨ ਕਲੇਰ ਪਰਿਵਾਰ ਦਾ ਰਾਏ ਘਰਾਣੇ ਵਾਲਾ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਲਾਲਾ ਭੂੰਦੜ ਵਾਲਾ, ਪਰ ਖੇਡ ਮੈਦਾਨ ਦੇ ਵਿੱਚ ਵੇਖਦੇ ਆ ਰਾਏ ਘਰਾਣੇ ਵਾਲੇ ਗੋਗੋ ਨੇ ਤਕੜੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ। ਬਾਹਮਣੀ ਵਾਲੇ ਦਾ ਬਿੰਦਰ ਕਹਿੰਦੇ ਨੌਜਵਾਨ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈ ਮੇਰੇ ਵੀਰੋ। ਭੁੱਲਣ ਦੇ ਮੋਢੀ ਵਰਗੇ, ਕਰਮੀ ਵਰਗੇ, ਕਦੇ ਰੱਜੀ ਭੁੱਲਣ ਦੀਆਂ ਗੱਲਾਂ ਮੇਰੇ ਮਿੱਤਰੋ, ਮੁੰਡੇ ਨੋਨੇ ਵਰਗੇ, ਅਮਨੇ ਵਰਗੇ, ਗੁਰਪ੍ਰੀਤ ਵਰਗੇ ਖੇਡਦੇ ਐ, ਪਰ ਖੇਡ ਮੈਦਾਨ ਦੇ ਵਿੱਚ ਵੇਖਦੇ ਐ ਚਾਰ ਜਾਫੀ ਜਿਹੜੇ ਤਿਆਰ ਨੇ। ਆਹ ਬਿੰਦਰ ਕਹਿੰਦੇ ਬਾਹਮਣੀ ਵਾਲੇ ਦੀ ਧਰਤੀ ਦਾ ਸੋਹਣ ਗਿੱਲ ਨੂੰ ਮਾਣ ਹੈ ਕਹਿੰਦੇ ਮੁੰਡੇ ਦੇ ਉੱਪਰ। ਮੁੰਡਾ ਇੰਗਲੈਂਡ ਦੇ ਵਿੱਚ ਵੀ ਤਕੜੇ ਜੱਫੇ ਲਾਇਆ ਹੈ। ਆਹ ਚਰਚੇ ਵੱਡੇ ਕਰਵਾਉਂਦਾ ਕਹਿੰਦੇ ਬਛੋਆਣੀਆਂ ਰਾਜਕੁਮਾਰ ਕਬੱਡੀ ਪਾ ਰਿਹਾ ਹੈ।
ਇਹ ਸਰਪੰਚ ਹੈ, ਮੌਜੂਦਾ ਸਰਪੰਚ ਕਬੱਡੀ ਪਾ ਰਿਹਾ ਮੇਰੇ ਵੀਰੋ, ਰਾਜ ਕੁਮਾਰ। ਮਹਾਂਪੁਰਸ਼ਾਂ ਨੇ ਨਾਮ ਰੱਖਿਆ ਮੁੰਡੇ ਤੇ, ਮੁੰਡਾ ਤੇ ਜੱਟਾਂ ਦਾ ਹੈ, ਪਰ ਇਹਦੇ ਵਿੱਚ ਵੀ ਕੋਈ ਰਾਜ ਹੈ। ਮਲਕਪੁਰੀ ਵਾਲੇ ਸੰਤਾਂ ਨੇ ਕਰਮ ਚੰਦ ਜੀ ਚੋਲਾ ਛੱਡ ਗਏ ਨੇ, ਜਿਨ੍ਹਾਂ ਨੇ ਦੁਨੀਆ ਤਾਰੀ ਹੈ, ਉਹਨਾਂ ਨੇ ਨਾਮ ਰੱਖਿਆ ਮੁੰਡੇ ਦਾ ਰਾਜ ਕੁਮਾਰ ਤੇ ਦੁਨੀਆ ਦੇ ਰਾਜਕੁਮਾਰ ਰਾਜਕੁਮਾਰ ਹੋ ਗਈ ਹੈ। ਮੂਵ ਸਪਰੇ ਪੂਰੀ ਕਰ ਦੋ ਜੀ ਗਰਾਊਂਡ 'ਚ। ਲਓ ਕਬੱਡੀ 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 ਕਬੱਡੀ। ਇੱਕ ਪਾਸੇ ਮੁੰਡਾ ਕਹਿੰਦੇ ਅਲੇਵੇ ਵਾਲਾ ਨਵਾਂ ਜਿਹਾ ਮੁੰਡਾ ਹੈ, ਪਰ ਦੂਜੇ ਪਾਸੇ ਮੁੰਡਾ ਸੱਤੂ ਕਮਾਲ ਕਰ ਗਿਆ। ਲੈ ਵੀ ਚੱਠਿਆ ਵਾਲਿਆ, ਗੋਗੋ।
ਗੋਗੋ ਆ ਗਿਆ ਰਾਏ ਘਰਾਣੇ ਵਾਲਾ ਗੋਗੋ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਨੇ, ਚਾਰੇ ਦੇ ਚਾਰੇ ਜਿਹੜੇ ਤਿਆਰ ਖੇਡ ਮੈਦਾਨ ਦੇ ਵਿੱਚ। ਲਓ ਗੋਗੋ ਰਾਏ ਘਰਾਣੇ ਵਾਲਾ ਹੈ, ਤਕੜੇ ਪਿੰਡ ਦਾ ਵਾਧਾ ਕਰ ਗਿਆ ਹੈ। ਬਬਲੀ ਆ ਗਿਆ ਕੁੱਲਰੀਆਂ ਵਾਲਾ ਕਬੱਡੀ ਪਾਉਣ ਦੇ ਲਈ, ਇਸੇ ਇਲਾਕੇ ਦਾ ਕੁੱਲਰੀਆਂ ਪਿੰਡ ਹੈ। ਲਓ ਖੇਡ ਮੈਦਾਨ ਦੇ ਵਿੱਚ ਰੇਡ ਪਈ ਹੋਈ ਮੇਰੇ ਮਿੱਤਰੋ। ਮੂਵ ਸਪਰੇ ਆਪਾਂ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰਾਂਗੇ, ਮੇਰੀ ਬੇਨਤੀ ਹੈ। ਆ ਕਰਮੀ ਭੁੱਲਣ ਵਾਲਾ ਹੈ, ਇਹ ਵੀ ਬੜਾ ਡੇਂਜਰ ਜਾਫੀ ਹੈ। ਇਹ ਕੈਨੇਡਾ ਵੀ ਖੇਡਿਆ, ਇਹਨੇ ਯੂਰਪ ਦੇ ਵਿੱਚ ਵੀ ਤਕੜੇ ਜੱਫੇ ਲਾਏ ਨੇ। ਇਹ ਆ ਭੁੱਲਣ ਪਿੰਡ ਦਾ ਕਰਮੀ, ਜੱਫੇ ਲਾਉਂਦਾ ਖਾ ਕੇ ਗਰਮੀ।
ਇਹ ਹੈ ਭੁੱਲਣ ਵਾਲਾ ਕਰਮੀ, ਜੱਫੇ ਲਾਉਂਦਾ ਖਾ ਖਾ ਗਰਮੀ। ਇੱਕ ਗੱਲ ਆ ਰਵੀ, ਜਦੋਂ ਟੱਚ ਲੈਂਦਾ ਪੱਕਾ ਜੱਫਾ ਲਾਉਂਦਾ ਹੈ ਕਰਮੀ, ਫੋਕੇ ਜੇ ਟੱਚ ਨਹੀਂ ਲੈਂਦਾ, ਜਦੋਂ ਜੱਫਾ ਲਾਉਂਦਾ ਤਾਂ ਤੁੰਨ ਕੇ ਜੱਫਾ ਲਾਉਂਦਾ ਹੈ। ਕਮਾਲ ਕਰ ਗਿਆ ਕਰਮੀ ਨੌਜਵਾਨ। ਲਓ ਖੇਡ ਮੈਦਾਨ ਦੇ ਵਿੱਚ ਸਮੇਂ ਵੱਧ ਕੇ ਕਬੱਡੀ ਮੇਰੇ ਵੀਰੋ। ਅਮਨ ਖੱਤਰੀ, ਅਮਨ ਖੱਤਰੀ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਆ ਟੀਮਾਂ ਕੁਆਟਰ 'ਚ ਭਿੜ ਗਈਆਂ, ਇਹ ਟੀਮਾਂ ਦੋਵੇਂ ਸਿਰੇ ਜਾਣ ਵਾਲੀਆਂ ਟੀਮਾਂ ਕੁਆਟਰ 'ਚ ਭਿੜ ਗਈਆਂ। ਇਹ ਆ ਲਾਲਾ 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 ਤੇ ਖੱਤਰੀ ਭੱਜ ਦੋਵੇਂ ਪਾਸੇ ਦਾ ਕੁੱਤਾ।
ਆਓ ਖੱਤਰੀ, ਅਮਨ ਖੱਤਰੀ ਕਹਿੰਦੇ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਲਓ ਸਾਹਮਣੇ ਰੇਡ ਪਾਉਣ ਦੇ ਲਈ ਫੇਰ ਨੌਜਵਾਨ ਜਿਹੜਾ ਤਿਆਰ ਬਰ ਤਿਆਰ ਹੈ। ਬਾਬਾ ਸਵਾਈ ਨਾਥ ਜੀ ਮਹਾਰਾਜ ਜੀ ਦੀ ਬਹੁਤ ਵੱਡੀ ਕਿਰਪਾ ਹੈ ਮੇਰੇ ਮਿੱਤਰੋ ਇਸੇ ਨਗਰ ਦੇ ਉੱਪਰ। ਸਾਡੇ ਪਿੰਡ ਦੇ ਮਾਲਕ ਦੀਆਂ ਮਿਹਰਾਂ ਨੇ, ਹਰ ਮਾਂ ਦਾ ਪੁੱਤ ਕਮਾਊ ਹੈ। ਲਓ ਰਾਏ ਘਰਾਣੇ ਵਾਲਾ ਗੋਗੋ ਆ ਗਿਆ ਰੇਡ ਪਾਉਣ ਦੇ ਲਈ। ਓਏ ਲਾਲਿਆ ਭੁੰਦੜ ਵਾਲਿਆ, ਲੱਗ ਮੁੰਡੇ ਨੂੰ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਮੈਚ ਕੁਆਟਰ ਚੱਲਦੇ ਤੇ ਇਧਰਲੇ ਪਾਸੇ ਹਲੇ ਜੱਫਾ।
ਇਹ ਜੀਤਾ ਕੂਲਰੀਆਂ ਦੀ ਧਰਤੀ ਦਾ ਹਾਕਮ ਵਾਲੀਏ ਜੱਗੂ ਨਾਲ ਪਹਿਲੀਆਂ 'ਚ ਖੇਡਿਆ। ਇਹਦਾ ਪਿੰਡ ਦਾ ਹੀ ਨਹੀਂ ਪਤਾ ਲੱਗਿਆ ਚੰਦਰ, ਇਹਦਾ ਬਾਅਦ 'ਚ ਪਤਾ ਲੱਗਿਆ ਵੀ ਇਹ ਜੀਤਾ ਕੂਲਰੀਆਂ ਵਾਲਾ ਹੈ। ਇਹਨੇ ਡੋਗਰਾ ਗੁਰ ਨੇ ਵੀ ਕੱਲ ਸਿਰਾ ਕਰਵਾਇਆ ਹੈ। ਲਓ ਵੱਧ ਕੇ ਬਬਲੀ ਰਮੇਸ਼ ਬਰੇਟਿਆਂ ਵਾਲੇ ਦੇ ਇਲਾਕੇ ਦੀ ਟੀਮ ਹੈ। ਰਮੇਸ਼ ਬਰੇਟਿਆਂ ਵਾਲਿਆ, ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ, ਤੀਜੀ ਪਿੰਡ ਪੇ ਕਹਿੰਦੇ ਫੇਰੀ, ਸਾਰੇ ਜੱਗ ਤੋਂ ਪੜਦਾ ਵੇ, ਬਸ ਇੱਕ ਤੈਨੂੰ ਦੱਸਦੀ ਆ, ਆ ਗਹਿਣੇ ਵੇਖ ਕੇ ਕਹਿਤਾ, ਆ ਕਾਰ ਵੇਖ ਕੇ ਕਹਿਤਾ ਕਿ ਮੈਂ ਸੌਖੀ ਵਸਦੀ ਆ। ਲਾ ਵੀਰੇ ਦਾ ਚਾਰ ਕੁ ਪਿੰਡ ਹੈ, ਜਿਹਨੇ ਮੇਰੇ ਵੀਰੋ ਪਹਿਲਾ ਗੀਤ ਗਾਇਆ ਵੀ ਮੁੰਡੇ ਕੌਡੀ ਖੇਡਣ ਬਈ ਖੇਡਣ ਵਿੱਚ ਖਾੜੇ ਆ ਕੇ, ਮੱਖਣ ਬਰਾੜ ਨੇ ਲਿਖਿਆ ਤੇ ਦੁਨੀਆ ਤੇ ਗੱਲਾਂ ਹੋਈਆਂ। ਇਧਰੋਂ ਹਲਕੀ ਜਿਹੀ ਸੱਟ ਮਹਿਸੂਸ ਕਰਦਾ ਹੈ ਬਬਲੀ। ਇਹਦੇ ਸੱਟਾਂ ਫੇਟਾਂ ਬਹੁਤ ਲੱਗ ਜਾਂਦੀਆਂ ਕੋਚ ਸਾਹਿਬ, ਇਹਦੇ ਸੱਟਾਂ ਫੇਟਾਂ ਬਹੁਤ ਲੱਗ ਜਾਂਦੀਆਂ, ਪਰ ਇਹ ਹੌਸਲਾ ਨਹੀਂ ਹਾਰਦਾ, ਇਹ ਹੌਸਲਾ ਨਹੀਂ ਹਾਰਦਾ। ਗੋਪੀ ਬਾਈ, ਦਿਓ ਹੌਸਲਾ ਮੁੰਡੇ ਨੂੰ, ਕਰੋ ਅਰਦਾਸ, ਤਾੜੀ ਮਾਰੋ ਵੀ ਮੁੰਡਾ ਠੀਕ ਰਹੇ। ਥੋੜਾ ਨਕਸੀਰ ਸੁੱਟ ਗਈ ਹੈ, ਨੱਕ ਦੇ ਉੱਪਰ ਗੋਡਾ ਲਾ ਗਿਆ। ਡਾਕਟਰ ਸਾਹਿਬ ਆਓ ਜੀ, ਦੋ ਮਿੰਟ ਮੈਚ ਹੋਲਡ ਕਰ ਲਿਓ। ਡਾਕਟਰ ਸਾਹਿਬ ਹੈਗੇ ਆ ਦਰਸ਼ਨ ਮਾਲ ਜੀ।
ਹਾਂ ਆਓ ਜੀ ਡਾਕਟਰ ਸਾਹਿਬ ਗਰਾਊਂਡ ਦੇ ਵਿੱਚ। ਇਧਰ ਘਨੌਰੀ ਵਾਲਾ ਭੋਲਾ ਵੀ ਪੁੱਜ ਗਿਆ ਨੌਜਵਾਨ। ਸੀਸਰ ਦੇ ਘੋੜੇ ਵਰਗੇ ਮੈਂ ਵੇਖ ਰਿਹਾ, ਸਲੇਮਗੜੀ ਅਵਤਾਰ ਵਰਗੇ, ਰੋਹਿਤ ਵਰਗੇ ਵੱਡੇ ਵੱਡੇ ਖਿਡਾਰੀ ਅੱਜ ਬੜੀ ਦੂਰ ਤੋਂ ਚੱਲ ਕੇ ਆਏ ਮੇਰੇ ਮਿੱਤਰੋ ਇਸੇ ਧਰਤੀ ਦੇ ਉੱਪਰ। ਆ ਵੀ ਭੋਲਿਆ ਘਨੌਰੀ ਵਾਲੇ ਹੈ, ਜ਼ਿਲ੍ਹਾ ਰਵਾੜੀ ਤੋਂ ਇਹ ਟੀਮ ਸਾਡੀ ਚੱਲ ਕੇ ਆਈ ਹੈ ਇਹਦੇ ਕਬੱਡੀ ਕੱਪ ਦੇ ਉੱਪਰ। ਇਧਰ ਹਲਕੀ ਸੱਟ ਮਹਿਸੂਸ ਕਰ ਰਿਹਾ ਖਿਡਾਰੀ, ਮਿਹਰ ਕਰੇ ਪਰਮਾਤਮਾ।
ਬਾਈ ਆ ਪਿਛਲੀ ਸਾਈਡ ਇਕੱਠ ਨਾ ਕਰੋ ਮੇਰਾ ਵੀਰਾ, ਪਿੱਛੇ ਲੋਕ ਖੜੇ ਆ ਬਾਈ, ਦੀਂਹਦਾ ਕੁਝ ਨਹੀਂ ਇਹਨਾਂ ਨੂੰ ਯਾਰ। ਬੇਨਤੀ ਆ ਭਰਾ ਬਣ ਕੇ ਖੜਾ ਵੀ ਬਹਿ ਜਾਓ ਯਾਰ। ਇਹ ਤੜਕੇ ਦੇ ਖੜੇ ਹੁਣ ਚਾਰ ਮੈਚ ਦੇਖਣ ਵਾਲੇ, ਹੁਣ ਤੁਸੀਂ ਖੜ ਗਏ ਅੱਗੇ, ਬਹਿ ਜਾਓ ਮੇਰਾ ਵੀਰ, ਬੇਨਤੀ ਹੈ।
ਬਾਬਲੀ ਕੂਲਰੀਆਂ ਵਾਲਾ ਇੱਕ ਜਿਹੜੀ ਖੇਡ ਆ ਨਾ ਰਵੀ, ਬਹੁਤ ਹਾਰਡ ਖੇਡ ਆ, ਸੱਟਾਂ ਫੇਟਾਂ ਲੱਗ ਜਾਂਦੀਆਂ, ਪਰ ਪਿਛਲੇ ਸਾਲ ਵੀ ਬਾਬਲੀ ਦੇ ਸੱਟ ਲੱਗੀ ਤੇ ਮੁੰਡੇ ਦੇ ਪੇਟ ਦੇ ਵਿੱਚ ਵੀ ਬਹੁਤ ਗੜਬੜ, ਮੁੰਡਾ ਹਸਪੀਟਲ 'ਚ ਦਾਖਲ ਵੀ ਰਿਹਾ।
ਉਧਰ ਆਉਣ ਵਾਲੀ ਸੱਤ ਮਾਰਚ ਨੂੰ ਤਲਵਾੜੀ ਦੇ ਵਿੱਚ ਕਬੱਡੀ ਪਚੱਤਰ ਕਿਲੋ ਦੇ, ਕਬੱਡੀ ਪੰਜਾਹ ਕਿਲੋ ਦੇ ਮੈਚ ਹੋਣਗੇ। ਹੈਰੀ ਗਿੱਲ, ਰਿੰਕੂ ਆਜ਼ਾਦ, ਨਿਰਮਲ ਆਜ਼ਾਦ, ਗੁਰਦੀਪ ਗਿੱਲ ਤੇ ਜੱਗੀ ਸਰਪੰਚ ਉਹਨਾਂ ਦੇ ਸੱਦੇ ਹੈ। ਤੀਸਰਾ ਕਬੱਡੀ ਕੱਪ ਪਚੱਤਰ ਕਿਲੋ ਤੇ ਕਬੱਡੀ ਪੰਜਾਹ ਕਿਲੋ ਆਉਣ ਵਾਲੀ ਤੇਰਾਂ ਤਰੀਕ ਨੂੰ ਵੱਡੇ ਮੈਚ ਹੋਣਗੇ ਮੇਰੇ ਮਿੱਤਰੋ ਤਲਵਾੜੀ ਦੀ ਧਰਤੀ ਤੇ। ਹਾਂਜੀ
ਲਓ, ਗੱਲ ਮੈਂ ਬਬਲੀ ਦੀ ਕਰ ਰਿਹਾ ਸੀ। ਸਾਰੇ ਕਰੀਏ ਅਰਦਾਸ ਵੀ ਜਿੰਨੇ ਵੀ ਖਿਡਾਰੀ ਆਉਣ, ਹੱਸਦੇ ਖੇਡਦੇ ਆਉਣ, ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ ਵੀ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਪ੍ਰਬੰਧਕ ਬਾਰ-ਬਾਰ ਸਾਥੋਂ ਬੁਲਾ ਰਹੇ ਜੀ, ਥੋੜਾ ਸਾਈਡ ਤੇ ਹੋ ਜਾਓ, ਕਿਸੇ ਦੇ ਸੱਟ ਲੱਗ ਜਾਣੀ ਹੈ ਭਾਈ ਯਾਰ। ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਸਾਈਡ ਤੇ ਹੋ ਜਾਓ। ਲਓ ਗੋਗੋ ਵੱਧ ਕੇ ਕਬੱਡੀ ਪਾਉਂਦਾ ਹੋਇਆ ਲਾਲਾ। ਲਾਲਾ ਮੇਰੇ ਵੀਰੋ ਭੂੰਦੜਵਾਸ, ਭੂੰਦੜ ਵਾਲਾ ਡਾਕਟਰ ਸਤਨਾਮ ਦਾ ਪਿੰਡ ਹੈ, ਪ੍ਰਸਿੱਧ ਪ੍ਰਸਿੱਧ ਬੁਲਾਰਾ ਵੀ ਪੁੱਜਿਆ, ਉਹਦੇ ਪਿੰਡ ਦੇ ਮੁੰਡੇ ਆਏ ਹੈ। ਰਤੀਆ ਤਹਿਸੀਲ ਹੈ, ਜ਼ਿਲ੍ਹਾ ਫਤਿਹਾਬਾਦ ਹੈ। ਹਾਂਜੀ,
ਇੱਕ ਚੱਲਦਾ ਮੈਚ ਇੰਟਰਨੈਟ ਟੀਮ ਕਰੋ ਬਾਈ, ਬਾਹਰ ਬੈਠੋ ਉੱਥੇ।
ਹਾਂ,
ਬੇਨਤੀ ਆ, ਬਾਹਰ ਨਹੀਂ ਜਾਣਾ।
ਚੱਲਦੇ ਮੈਚ ਦੇ ਵਿੱਚ ਕੋਈ ਵੀ ਟੀਮ ਜਿਹੜੀ ਉਹ ਗਰਾਊਂਡ ਦੇ ਵਿੱਚ ਐਂਟਰ ਨਹੀਂ ਕਰੇਗੀ, ਬੇਨਤੀ ਹੈ।
ਬਾਹਰ ਕੱਢ ਦੇ।
ਲਓ ਸੰਧੂ ਚੱਕ ਲਈ ਸ਼ੇਰ ਵਾਲਾ ਹੈ, ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਲਓ ਰੇਡ ਪਾਉਣ ਦੇ ਲਈ ਬੱਛੋ ਵਾਲੇ ਵਾਲਾ ਰਾਜ ਕੁਮਾਰ ਕਹਿੰਦੇ।
ਆਹ ਰੇਡ ਪੈ ਗਈ ਨਾ ਜਦੋਂ ਇੱਧਰ ਰੇਡ ਨਹੀਂ ਪਾਉਣ ਦੇਣੀ। ਦਰਸ਼ਕ ਬਾਹਰ ਜੀ ਕਹਿੰਦੇ ਜਿੰਨਾ ਚਿਰ ਬਾਹਰ ਨਹੀਂ ਆਉਂਦੇ ਇਹ ਖੇਡਦੇ ਨਹੀਂ, ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਨਾ ਹਜੇ ਰੇਡ ਨਾ ਕੋਈ ਇੱਕ ਮਿੰਟ ਲੈ ਲਿਆ ਆ ਭਾਈ ਯਾਰ। ਜੇ ਨਹੀਂ ਖੇਡਦੇ ਬਾਈ ਬਣ ਕੇ ਥੋੜਾ ਜਿਹਾ ਸਾਈਡ ਤੇ ਹੋ ਜਾਓ। ਆ ਲੋਕਾਂ ਨੂੰ ਨਜ਼ਾਰੇ ਲੈਣ ਦੇ, ਨਜ਼ਾਰੇ ਲੈਣ ਆਇਆ ਕਬੱਡੀ ਦੇ। ਆਓ ਵੰਟੀ, ਇਹ ਵੀ ਨਵੀਂ ਉਮਰ ਦਾ ਮੁੰਡਾ ਰਵੀ ਵੰਟੀ ਖੇਡ ਮੈਦਾਨ 'ਚ ਭੂੰਦੜ ਵਾਲਾ ਕਬੱਡੀ ਪਾ ਰਿਹਾ ਹੈ। ਚਾਰਾਂ ਦੇ ਵਿੱਚ ਪੁਲਸੀਆ ਤੇਰੀ ਪੱਗ ਦੀ ਝਾਲਰ ਬਣ ਜਾਵਾਂ ਜੀ ਕਰਦਾ ਪੁਲਸੀਆ ਯਾਰਾ। ਵਿੰਦਰ ਦੀ ਮਿਹਨਤ ਦਾ ਮੁੱਲ ਬਾਈ ਭਾਲੇ ਪੈ ਗਿਆ, ਮੁੰਡਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈ। ਰਾਜ ਫੱਕਰ ਝੰਡੇ ਵਾਲਾ। ਇੱਕ ਗੱਲ ਪੱਕੀ ਹੈ ਰਵੀ, ਜਦੋਂ ਡਿਊਟੀ ਰਾਜ ਦੀ ਲੱਗ ਜੇ ਉਦੋਂ ਕੋਈ ਟੈਨਸ਼ਨ ਨਹੀਂ। ਇਹ ਵਿਚਾਰਾ ਪਿਸ਼ਾਬ ਕਰਨ ਵੀ ਨਹੀਂ ਜਾਂਦਾ, ਜਦੋਂ ਸਵੇਰ ਤੋਂ ਲੈ ਕੇ ਸੁਬਹ ਵਾਲੀ ਕਾਪੀ ਫੜ ਲੈਂਦਾ ਨਾ ਲਹਿਰੇ ਵਾਲਿਆ, ਸ਼ਾਮ ਤੱਕ ਡਿਊਟੀ ਦਿੰਦਾ ਹੈ। ਰਾਜ ਫੱਕਰ ਝੰਡੇ ਦਾ ਵੀ ਧੰਨਵਾਦ ਹੈ, ਇਹਦੀ ਵੀ ਸਰਾਹਨਾ ਕਰਨੀ ਬਣਦੀ ਹੈ। ਝੰਡੇ ਵਾਲਿਆ ਰਵੀ ਭਾਲਿਆ, ਇਹਦੀ ਵੀ ਸਰਾਹਨਾ ਕਰਨੀ ਬਣਦੀ ਹੈ।
ਹਾਂ, ਭੋਲਣ ਦੀ ਟੀਮ ਜੇਤੂ ਰਹੀ ਆ ਕੁਲਦੀਪ ਸਿੰਘ ਜੀ। ਹਾਂ, ਸਾਡਾ ਬੱਲਰਾਂ ਤੋਂ ਇੱਕ ਵੀਰ ਆਇਆ, ਉਹ ਦਰਸ਼ਕਾਂ ਦੀ ਚਿਹਰੇ ਦੇ ਵਿੱਚ ਸੌਂਗ ਸੁਣਾਵੇਗਾ। ਦੋ ਮਿੰਟ ਦੇ ਲਈ ਮੈਚ ਰੋਕ ਲਓ ਜੀ, ਬੇਨਤੀ ਹੈ। ਆਓ ਜੀ।
ਹੁਣ ਤੇ ਕਿਰਪਾ ਹੈ ਰਾਜ ਝੰਡੇ ਵਾਲੇ ਬਾਬੇ ਦੀ, ਝੰਡਾ ਸਾਹਿਬ ਦੀ ਕਿਰਪਾ ਹੈ।
ਹਾਂ, ਗੁਰੀ ਬੱਲਰਾ ਸਾਡਾ ਭਰਾ ਹੈ, ਇਸੇ ਇਲਾਕੇ ਦਾ ਮਾਣ ਹੈ।
ਇੱਕ ਮਿੰਟ ਜੀ, ਭੁੱਲਣ ਜਿੱਤ ਗਈ, ਨੋਟ ਕਰ ਲਿਓ। ਇੱਕ ਜੇਤੂ ਰਵੀ, ਆਪਾਂ ਟਾਈਆਂ ਪਵਾ ਲਈਏ ਬਾਈ।
ਹਾਂਜੀ।
ਕਕਰਾਲਾ ਭਾਈ ਕਾ ਤੇ ਧਨੌਰੀ ਦਾ ਮੈਚ ਚੱਲ ਪਿਆ, ਜੇਤੂ ਦਾ।